ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਅੱਜ ਅਸੀਂ ਕੱਟਾਂਗੇ ਸਟੇਟ ਸਲਵਾਰ। ਇਹ ਹੈਗੀ ਵਾਈਟ ਕਲਰ ਦੀ ਸਲਵਾਰ ਤੇ ਉੱਪਰ ਚਿਕਨ ਦੀ ਕਢਾਈ ਹੋਈ ਵੀ। ਆਹ ਦੇਖੋ ਇਸ ਤਰ੍ਹਾਂ ਕਰਕੇ। ਤੇ ਇਹ ਅਸੀਂ ਲਿਆਣੀ ਪਹੁੰਚਿਆ ਤੇ ਸਟੇਟ ਸਲਵਾਰ ਕੱਟਣੀ ਹੈ ਤੇ ਤੁਹਾਨੂੰ ਦੱਸਦੇ ਕਿਸ ਤਰ੍ਹਾਂ ਆਪਾਂ ਕੱਟਾਂਗੇ। ਸਭ ਤੋਂ ਪਹਿਲਾਂ ਅਸੀਂ ਕੱਪੜੇ ਨੂੰ ਇਸ ਤਰ੍ਹਾਂ ਕਰਕੇ ਚੌੜਾ ਕਰਕੇ ਰੱਖ ਲੈਣਾ। ਤੇ ਆਹ ਦੇਖੋ, ਆਹ ਨੀਚੇ ਆ ਗਈ ਕਢਾਈ ਤੇ ਇਹਦੀ ਬਣਾਣੀ ਆਪਾਂ ਸਟੇਟ ਸਲਵਾਰ। ਤੇ ਇਸ ਤਰ੍ਹਾਂ ਕਰਕੇ ਚੌੜਾ ਕਰਕੇ ਰੱਖ ਲਿਆ ਤੇ ਆਹ ਲੈ ਲਈ ਲੰਬਾਈ। ਆਹ ਦੇਖੋ ਜੀ, ਕੱਪੜੇ ਨੂੰ ਅਸੀਂ ਚੌੜਾ ਕਰਕੇ ਰੱਖ ਲਿਆ ਇਸ ਤਰ੍ਹਾਂ ਕਰਕੇ। ਤੇ ਹੁਣ ਸਭ ਤੋਂ ਪਹਿਲਾਂ ਅਸੀਂ ਲੈਣੀ ਲੰਬਾਈ। ਲੰਬਾਈ ਲੈ ਲਈ ਇਹਦੀ ਪੈਂਤੀ ਇੰਚ, ਕਿਉਂਕਿ ਸਲਵਾਰ ਦੀ ਲੰਬਾਈ ਹੈਗੀ ਹੈ ਉਨਤਾਲੀ ਇੰਚ, ਸੱਤ ਇੰਚ ਦੀ ਜਿਹੜੀ ਬੈਲਟ ਰੱਖਾਂਗੇ। ਤੇ ਪੌਂਚਾ ਇਹਦਾ ਹੈਗਾ ਸੀਗਾ ਸੱਤ ਇੰਚ ਤੇ ਇੱਕ ਇੰਚ ਫਾਲਤੂ ਲੈ ਲਿਆ। ਤੇ ਇਧਰੋਂ ਆਸਣ ਲੈ ਕੇ, ਕਿਉਂਕਿ ਅਸੀਂ ਇਹ ਹੈਗਾ ਭਾਰੀ ਨਾਪ ਤੇ ਅਸੀਂ ਇਹਦੇ 'ਚ ਪਾਵਾਂਗੇ ਮਿਆਨੀ, ਤਾਂ ਕਿ ਸਲਵਾਰ ਆਪਣੀ ਜਿਹੜੀ ਪਾਉਣ ਵਿੱਚ ਮਤਲਬ ਟਾਈਟ ਨਾ ਲੱਗੇ, ਪਾਉਣ ਵਾਲੇ ਨੂੰ ਮੁਸ਼ਕਲ ਨਾ ਹੋਵੇ, ਇਸ ਲਈ ਇਹਦੇ 'ਚ ਅਸੀਂ ਮਿਆਨੀ ਪਾਵਾਂਗੇ। ਤੇ ਨੀਚੋਂ ਬਣਾਉਣੀ ਅਸੀਂ ਸਟੇਟ ਸਲਵਾਰ ਹੀ, ਕਿਉਂਕਿ ਕਢਾਈ ਵਾਲੀ ਨੀਚੋਂ, ਤੇ ਉੱਪਰੋਂ ਅਸੀਂ ਇਹਦੇ ਵਿੱਚ ਮਿਆਨੀ ਪਾ ਦੇਵਾਂਗੇ। ਤੇ ਅਸੀਂ ਆਹ ਲੈ ਲਿਆ ਪੰਜ ਇੰਚ ਜਿਹੜਾ ਫਾਲਤੂ ਲੈ ਲਿਆ ਆਸਣ ਤੇ। ਤੇ ਹੁਣ ਅਸੀਂ ਇਹਦੇ 'ਚ ਪਾਵਾਂਗੇ ਮਿਆਨੀ। ਤੇ ਆਹ ਇੰਨਾ ਨਾਪ ਲੈ ਕੇ ਪਹਿਲਾਂ ਇਹਨੂੰ ਕਟਿੰਗ ਕਰ ਦੇਵਾਂਗੇ। ਆਹ ਦੇਖੋ ਜੀ, ਆਹ ਹੋ ਗਈ ਸਟੇਟ ਸਲਵਾਰ ਦੀ ਕਟਿੰਗ। ਤੇ ਆਹ ਇੱਧਰ ਮਿਆਨੀ ਪਾਤੀ ਤੇ ਉੱਪਰ ਕੱਟਤੀ ਬੈਲਟ। ਮਿਆਨੀ ਪਾਉਣ ਦਾ ਇਹ ਫਾਇਦਾ ਕਿ ਸਲਵਾਰ ਜਿਹੜੀ ਆਪਣੀ ਜਿੱਦਾਂ ਭਾਰੀ ਨਾਪ ਹੋਵੇ ਤੇ ਟਾਈਟ ਨਹੀਂ ਲੱਗਦੀ ਹੈਗੀ, ਨਾ ਹੀ ਚੱਕ ਹੁੰਦੀ ਹੈ, ਇਸ ਲਈ ਮਿਆਨੀ ਮੈਂ ਪਾਤੀ। ਤੇ ਇਹਦੇ ਕੋਈ ਵੀ ਕੁੰਦੇ ਵਗੈਰਾ ਅਲੱਗ ਨਹੀਂ ਹੁੰਦੇ, ਸਾਂਝੀ ਇੱਦਾਂ ਹੀ ਕੱਟੀ ਜਾਂਦੀ ਇਹ। ਤੇ ਸੱਤ ਇੰਚ ਸੀਗਾ ਪੌਂਚਾ ਤੇ ਇੱਕ ਇੰਚ ਫਾਲਤੂ ਰੱਖਤਾ, ਅੱਠ ਇੰਚ ਰੱਖ ਕੇ ਤੇ ਬਸ ਇਸ ਤਰ੍ਹਾਂ ਕਰਕੇ ਜਿਹੜੀ ਬਹੁਤ ਆਸਾਨੀ ਨਾਲ ਸਲਵਾਰ ਦੀ ਕਟਿੰਗ ਹੋ ਜਾਂਦੀ ਹੈ। ਵਾਲ ਮਤਲਬ ਠੀਕ ਹੀ ਹੁੰਦੇ, ਇਹ 'ਚ ਇੰਨੇ ਜ਼ਿਆਦਾ ਵਾਲ ਨਹੀਂ ਪੈਂਦੇ ਹੈਗੇ। ਤੇ ਤੁਹਾਨੂੰ ਮੈਂ ਜੋੜ ਕੇ ਵੀ ਦੱਸੂਗੀ। ਤੇ ਆਹ ਸੀਗੀ ਇੰਨੀ ਕੁ ਮੇਰੀ ਵੀਡੀਓ, ਤੇ ਜ਼ਰੂਰ ਦੱਸਣਾ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਤੇ ਜੇਕਰ ਪਸੰਦ ਆਉਂਦੀ ਹੈ ਤਾਂ ਲਾਈਕ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਚੈਨਲ ਨੂੰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਆਹ ਦੇਖੋ ਜੀ, ਸਲਵਾਰ ਆਪਣੀ ਬਣ ਕੇ ਤਿਆਰ ਹੈ। ਇਸ ਤਰ੍ਹਾਂ ਕਰਕੇ ਆਹ ਦੇਖੋ, ਇਹਦਾ ਪੌਂਚਿਆਂ ਤੇ ਜਿਹੜਾ ਡਿਜ਼ਾਈਨ ਆ ਗਿਆ ਚਿਕਨ ਦਾ। ਤੇ ਮਿਆਨੀ ਜਿਹੜੀ ਬਿਲਕੁਲ ਵੀ ਜਿਹੜਾ ਮਿਆਨੀ ਇਹ ਪਤਾ ਨਹੀਂ ਲੱਗਦੀ ਹੈਗੀ, ਨਾ ਹੀ ਪਾਉਣ 'ਚ ਕੋਈ ਦਿੱਕਤ ਹੁੰਦੀ ਹੈ। ਤੁਸੀਂ ਵੀ ਜੇਕਰ ਨਾਪ ਮਤਲਬ ਕੋਈ ਭਾਰੀ ਹੋਵੇ, ਤੁਹਾਨੂੰ ਥੋੜ੍ਹੀ ਜਿਹੀ ਖੁੱਲ੍ਹੀ ਚਾਹੀਦੀ ਸਲਵਾਰ, ਇਸ ਤਰ੍ਹਾਂ ਕਰਕੇ ਕੱਪੜਾ ਘੱਟ ਹੋਵੇ ਆਪਣਾ, ਮਿਆਨੀ ਪਾ ਸਕਦੇ। ਵਲ ਵੀ ਜਿਹੜੇ ਠੀਕ ਪੈ ਗਏ।
ਬਹੁਤ ਛੇਤੀ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਇਹਦੇ 'ਚ, ਕਿਉਂਕਿ ਕੋਈ ਵੀ ਕੁੰਦਾ ਵਗੈਰਾ ਨਹੀਂ ਹੈਗਾ ਤੇ ਸਿਰਫ ਆਪਣੇ ਆਹ ਵਾਲੇ ਮਿਆਨੀ ਪਾ ਕੇ ਤੇ ਆਸਣ ਜੋੜ ਕੇ ਨਾਲ ਹੀ ਉੱਪਰ ਬੈਲਟ ਤਿਆਰ ਕਰਕੇ ਵਲ ਪਾ ਦੇਣਾ ਤੇ ਬਾਅਦ ਚੋਂ ਆਹ ਵਾਲੀ ਸਿਲਾਈ ਲਗਾਉਂਦੇ ਆਪਣੀ ਮੋਹਰੀ ਬਣਾਉਣ ਤੋਂ ਬਾਅਦ, ਤੇ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ। ਤਕਰੀਬਨ ਪੰਦਰਾਂ ਕੁ ਮਿੰਟ ਲੱਗੇ ਮੈਨੂੰ ਇਹ ਤਿਆਰ ਕਰਨ ਲਈ। ਤੇ ਜਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਮੇਰੀ ਆਹ ਵਾਲੀ ਵੀਡੀਓ।